ਬਾਈ, ਮੈਂ ਕੁਝ ਦਿਨ ਪਹਿਲਾਂ ਹੀ ਦੱਸਤਾ ਸੀ, ਤੁਸੀਂ ਮੇਰੀ ਵੀਡੀਓ ਚੈੱਕ ਵੀ ਕਰ ਸਕਦੇ ਹੋ ਵੀ ਇਹ ਜਿਹੜਾ ਹਮਲਾ ਹੋਇਆ, ਸਤਾਈ ਜਣੇ ਟੂਰਿਸਟ ਮਾਰੇ ਆ, ਇਸ ਦਾ ਲਿੰਕ ਪੰਜਾਬ ਨਾਲ ਜੋੜਨਗੇ ਹੀ ਜੋੜਨਗੇ। ਅੱਜ ਉਨੱਤੀ ਤਰੀਕ ਨੂੰ ਇਹ ਬੰਦਾ ਬਠਿੰਡਿਓਂ ਚੱਕਿਆ ਗਿਆ। ਇਹ ਬੰਦਾ ਬਿਹਾਰ ਦਾ ਰਹਿਣ ਵਾਲਾ ਸੁਨੀਲ ਕੁਮਾਰ, ਤੇ ਇਹ ਇਹਦੇ ਤੇ ਜਸੂਸੀ ਦੇ ਅੱਜ ਚਾਰਜਿੰਗ ਲੱਗੇ ਆ। ਜਸੂਸੀ ਕਰਦਾ ਫੜਿਆ ਗਿਆ ਪਾਕਿਸਤਾਨ ਨੂੰ। ਸਵੇਰ ਇਹਨੇ ਫੋਨ ਵੀ ਕੀਤਾ, ਮੈਸੇਜ ਵੀ ਕੀਤੇ ਆ, ਠੀਕ ਹੈ ਗੱਲ ਕਿ ਨਹੀਂ? ਪਤਾ ਨਹੀਂ ਵੈਸੇ ਕੀਤੇ ਹੁਣ ਜਾਂ ਮੰਨ ਕੇ ਚੱਲੀਏ ਜਸੂਸ ਸੀਗਾ ਵੀ ਜਾਂ ਨਹੀਂ, ਪਰ ਕਿਤੇ ਵੀ ਕੁਛ ਵੀ ਹੁੰਦਾ, ਉਹਨੂੰ ਲਿਆ ਕੇ ਪੰਜਾਬ ਨਾਲ ਜ਼ਰੂਰ ਜੋੜਦੇ ਆ। ਥੋੜ੍ਹਾ ਜੋੜਨ, ਬਾਹਲਾ ਜੋੜਨ, ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹੀ ਕਰਦੇ ਆ, ਠੀਕ ਹੈ ਨਾ? ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਹਾਡਾ ਇਸ ਬਾਰੇ ਤੁਹਾਡੀ ਕੀ ਸੋਚ ਹੈ? ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ। ਅਤੇ ਇਹ ਲੋਕ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਕਿੱਥੋਂ ਚੱਲ ਕੇ ਕਿੱਥੇ ਆ ਕੇ ਰਹਿੰਦੇ ਆ ਅਤੇ ਕੀ ਕਰਦੇ ਆ। ਤੁਸੀਂ ਇਹ ਦੇਖੋ ਵੀ ਬਿਹਾਰ ਤੋਂ ਚੱਲ ਕੇ ਜਸੂਸੀ ਕਰਨ ਆਇਆ ਪੰਜਾਬ ਦੇ ਵਿੱਚ, ਅਤੇ ਪੰਜਾਬ ਦੇ ਵਿੱਚ ਹੁਣ ਫੌਜ ਨੇ ਇਸ ਨੂੰ ਫੜ ਲਿਆ। ਇਹ ਮੋਚੀ ਦਾ ਕੰਮ ਕਰਦਾ ਸੀ ਬਠਿੰਡੇ ਥਾਣਾ ਕੈਂਟ ਕੋਲੇ।